ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਦੋਸਤੋ, ਪਹਿਲਾਂ ਤਾਂ ਸਾਡੇ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ, ਹੈਪੀ ਨਿਊ ਈਅਰ ਦੋ ਹਜ਼ਾਰ ਪੱਚੀ। ਤੇ ਦੋਸਤੋ, ਰੱਬ ਕਰੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਦੋ ਹਜ਼ਾਰ ਪੱਚੀ ਲੈ ਕੇ ਆਵੇ, ਜਿੰਨੇ ਵੀ ਤੁਹਾਡੇ ਕੰਮ ਰੁਕੇ ਹੋਏ ਨੇ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਨੇਪਰੇ ਚੜ੍ਹ ਜਾਣ। ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਨੂੰ ਖੁਸ਼ੀਆਂ ਦਵੇ ਰੱਬ, ਹਰ ਉਹ ਖੁਸ਼ੀ ਦੇਵੇ ਜਿਹਦੇ ਤੁਸੀਂ ਹੱਕਦਾਰ ਹੋ ਤੇ ਜਿਹੜੀ ਖੁਸ਼ੀ ਤੁਸੀਂ ਚਾਹੁੰਦੇ ਹੋ। ਰੱਬ ਤੁਹਾਨੂੰ ਦਿਨ ਰਾਤ ਜਿਹੜੀ ਏ ਉਹ ਤਰੱਕੀ ਬਖਸ਼ੇ ਤੇ ਤੁਸੀਂ ਮਿਹਨਤ ਕਰਦੇ ਰਹੋ ਤਾਂ ਕਿ ਜਿਹੜੀ ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਨੂੰ ਹਰ ਕਾਮਯਾਬੀ ਪ੍ਰਮਾਤਮਾ ਵੱਲੋਂ ਮਿਲਦੀ ਰਹੇ। ਤੇ ਇਹਨਾਂ ਸ਼ੁਭ ਕਾਮਨਾਵਾਂ ਦੇ ਨਾਲ ਨਾਲ ਦੋਸਤੋ, ਇੱਕ ਜਿਹੜੀ ਇਨਫੋਰਮੇਸ਼ਨ ਲੈ ਕੇ ਆਏ ਆ, ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਤੁਸੀਂ ਦੇਖਿਆ ਹੀ ਹੋਏਗਾ ਵੀ JIO ਦਾ ਝਟਕਾ, ਟਰਾਈ ਨੇ ਪਿਛਲੇ ਦਿਨਾਂ ਦੇ ਵਿੱਚ ਦੋਸਤੋ ਬਹੁਤ ਹੀ ਵੱਡੇ ਲੈਵਲ ਤੇ ਅਨਾਉਂਸਮੈਂਟ ਕਰ ਦਿੱਤੀ ਸੀ ਕਿ ਜਿੰਨੀਆਂ ਵੀ ਟੈਲੀਕਾਮ ਕੰਪਨੀਆਂ ਨੇ ਉਹਨਾਂ ਨੂੰ ਚਾਹੀਦਾ ਆ ਕਿ ਇੱਕ ਵਾਇਸ ਐਂਡ ਐਸਐਮਐਸ ਦਾ ਜਿਹੜਾ ਹੈਗਾ ਪਲਾਨ ਉਹ ਦਿੱਤਾ ਜਾਵੇ, ਜਿਹਦੇ ਵਿੱਚ ਵਾਇਸ ਤੇ ਸਿਰਫ ਐਸਐਮਐਸ ਦਾ ਜਿਹੜਾ ਰੀਚਾਰਜ ਹੋਵੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਜਿਵੇਂ ਹੀ ਟਰਾਈ ਨੇ ਪਿਛਲੇ ਨਿਰਦੇਸ਼ ਜਾਰੀ ਕੀਤੇ ਤੇ ਕੰਪਨੀਆਂ ਨੇ, ਟੈਲੀਕਾਮ ਕੰਪਨੀਆਂ ਨੇ ਜਿਹੜੇ ਆਪਣੇ ਰੇਟ ਚੱਕ ਦਿੱਤੇ ਸੀ, ਜਿਹਦੇ ਵਿੱਚ ਜਿਹੜਾ ਆ ਬਹੁਤ ਸਾਰੇ ਜਿਹੜੇ ਆ ਉਹ ਡਾਟਾ ਵੋਚਰ ਦੇ ਨਾਲ ਹੀ ਤੁਹਾਨੂੰ ਜਿਹੜਾ ਹੈ ਰੀਚਾਰਜ ਕਰਾਉਣਾ ਪੈਂਦਾ ਜੀ। ਜਿਹੜੇ ਲੋਕ ਡਾਟਾ ਨਹੀਂ ਯੂਜ਼ ਕਰਦੇ ਉਹਨਾਂ ਨੂੰ ਵੀ ਆਪਣਾ ਨੰਬਰ ਜਾਰੀ ਰੱਖਣ ਵਾਸਤੇ ਡਾਟੇ ਵਾਲਾ ਹੀ ਪੈਕ ਲੈਣਾ ਪੈਂਦਾ ਹੈ, ਕਿਉਂਕਿ ਬਾਕੀ ਸਾਰੇ ਪੈਕ ਜਿਹੜੇ ਆ ਕੰਪਨੀਆਂ ਨੇ ਬੰਦ ਕਰ ਦਿੱਤੇ ਸੀ। ਉੱਥੇ ਹੀ ਟਰਾਈ ਨੇ ਹੁਣ ਕਿਹਾ ਕਿ ਤੁਸੀਂ ਇੱਕ ਵਾਇਸ ਤੇ ਡਾਟੇ ਤੋਂ ਬਗੈਰ ਵਾਲਾ ਜਿਹੜਾ ਆ ਸਿਰਫ ਐਸਐਮਐਸ ਤੇ ਵਾਇਸ ਵਾਲਾ ਹੀ ਵੋਚਰ ਜਾਂ ਫਿਰ ਜਿਹੜਾ ਆ ਰੀਚਾਰਜ ਪਲਾਨ ਲੈ ਕੇ ਆਵੋ। ਇੰਨੀ ਗੱਲ ਕਹਿਣ ਤੋਂ ਬਾਅਦ ਹੀ ਜਿਹੜਾ ਆ ਕਈ ਕੰਪਨੀਆਂ ਨੇ ਆਪਣੇ ਕਈ ਰੀਚਾਰਜਾਂ ਦੇ ਵਿੱਚ ਜਿਹੜਾ ਆ ਹੇਰ ਫੇਰ ਕਰ ਦਿੱਤਾ ਤੇ ਉੱਥੇ ਹੀ JIO ਨੇ ਵੀ ਆਪਣੇ ਇਹਨਾਂ ਪਲਾਨਸ ਦੇ ਵਿੱਚ ਹੇਰ ਫੇਰ ਕਰ ਦਿੱਤਾ, ਜਿਹੜਾ ਕਿ ਉੱਨੀ ਰੁਪਏ ਦਾ ਤੇ ਉਨੱਤੀ ਰੁਪਏ ਦਾ ਪੈਕ ਸੀ। ਉੱਨੀ ਰੁਪਏ ਦੇ ਵਿੱਚ ਇੱਕ ਜੀ ਬੀ ਤੇ ਉਨੱਤੀ ਰੁਪਏ ਦੇ ਵਿੱਚ ਦੋ ਜੀ ਬੀ ਡਾਟਾ ਮਿਲਦਾ ਸੀ, ਅਜੇ ਵੀ ਮਿਲਦਾ ਹੈ ਤੇ ਮਿਲੇਗਾ ਵੀ, ਪਰ ਪਲਾਨ ਦੇ ਵਿੱਚ ਚੇਂਜਸ ਕੀ ਆਈਆਂ ਨੇ ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਉਹਨਾਂ ਨੇ ਟਰਾਈ ਦੇ ਆਦੇਸ਼ ਮੰਨੇ ਤੇ ਰੀਚਾਰਜ ਜਿਹੜਾ ਪਲਾਨ ਚੇਂਜ ਕਰਨ ਦੇ ਨਾਲ ਜਿਹੜਾ ਤੁਹਾਨੂੰ ਦੱਸ ਦਈਏ ਕਿ ਵੈਲਿਡਿਟੀ, ਕਿਉਂਕਿ ਸਾਨੂੰ ਮੋਟੀਆਂ ਰਕਮਾਂ ਖਰਚ ਕੇ ਜਿਹੜੀਆਂ ਨੇ ਆਪਣੇ ਨੰਬਰ ਨੂੰ ਚਾਲੂ ਰੱਖਣਾ ਪੈਂਦਾ ਸੀ, ਕਿਉਂਕਿ ਪਰਸਨਲ ਨੰਬਰ ਨੂੰ ਚਾਲੂ ਰੱਖਣ ਵਾਸਤੇ ਵੀ ਸਾਨੂੰ ਡਾਟਾ ਰੀਚਾਰਜ ਹੀ ਕਰਵਾਉਣਾ ਪੈਂਦਾ ਸੀ। ਉੱਥੇ ਹੀ ਵੈਲਿਡਿਟੀ ਵਾਸਤੇ ਤਿੰਨ ਸੌ ਪੈਂਹਠ ਦਿਨਾਂ ਦਾ ਸਿਰਫ ਤੇ ਸਿਰਫ ਤੁਹਾਨੂੰ ਦਸ ਰੁਪਏ ਹੀ ਮਾਤਰ ਦੇਣੇ ਪੈਣਗੇ ਤੇ ਤਿੰਨ ਸੌ ਪੈਂਹਠ ਦਿਨ ਵੈਲਿਡਿਟੀ ਤੁਹਾਡੀ ਚੱਲਦੀ ਰਹੇਗੀ। ਉਸੇ ਚੱਕਰ 'ਚ ਹੀ ਜਿਹੜਾ ਆ ਉਹ ਹੇਰ ਫੇਰ ਹੋ ਗਿਆ ਉਨੱਤੀ ਰੁਪਏ ਤੇ ਉੱਨੀ ਰੁਪਏ ਵਾਲੇ ਪਲਾਨ ਦੇ ਵਿੱਚ। ਉੱਨੀ ਤੇ ਉਨੱਤੀ, ਉੱਨੀ ਰੁਪਏ 'ਚ ਜਿਹੜਾ ਇੱਕ ਜੀ ਬੀ ਤੇ ਉਨੱਤੀ ਰੁਪਏ ਦੇ ਵਿੱਚ ਜਿਹੜਾ ਦੋ ਜੀ ਬੀ ਡਾਟਾ ਮਿਲਦਾ ਸੀ, ਉਹ ਮਿਲਦਾ ਸੀ ਤੁਹਾਡੀ ਜਿਹੜੀ ਲਾਈਫ ਵੈਧਤਾ ਹੁੰਦੀ ਸੀ, ਜਿਹੜੀ ਸਾਡੇ ਨੰਬਰ ਦੀ ਵੈਧਤਾ ਹੁੰਦੀ ਸੀ, ਦੋ ਮਹੀਨੇ ਦੇ ਰੀਚਾਰਜ ਵਾਲੀ, ਤਿੰਨ ਮਹੀਨੇ ਦੀ, ਛੇ ਮਹੀਨੇ ਦੀ ਜਾਂ ਫਿਰ ਸਾਲ ਦਾ ਜੇਕਰ ਸਾਡਾ ਰੀਚਾਰਜ ਹੁੰਦਾ ਸੀ ਤੇ ਉਹਦੇ ਮੁਤਾਬਕ ਹੀ ਸਾਡਾ ਉਹ ਡਾਟਾ ਚੱਲਦਾ ਸੀ, ਓਨੇ ਦਿਨਾਂ ਤੱਕ ਹੀ ਚੱਲਦਾ ਸੀ ਵੀ ਅਸੀਂ ਇੱਕ ਜੀ ਬੀ ਨੂੰ ਚਾਹੇ ਦੋ ਜੀ ਬੀ ਨੂੰ ਅਸੀਂ ਜਿਹੜਾ ਆ ਉਹ ਭਾਵੇਂ ਸਾਲ 'ਚ ਖਤਮ ਕਰੀਏ, ਭਾਵੇਂ ਦੋ ਦਿਨਾਂ 'ਚ ਕਰ ਲਈਏ ਤੇ ਭਾਵੇਂ ਅਸੀਂ ਉਹਨੂੰ ਛੇ ਮਹੀਨਿਆਂ 'ਚ ਕਰੀਏ, ਜਿੰਨੀ ਵੀ ਸਾਡੀ ਵੈਧਤਾ ਹੁੰਦੀ ਸੀ ਉਹਦੇ ਮੁਤਾਬਕ ਅਸੀਂ ਉਹਨੂੰ ਚਲਾ ਸਕਦੇ ਸੀ। ਪਰ ਹੁਣ ਇੱਦਾਂ ਨਹੀਂ ਹੋਵੇਗਾ। ਉੱਨੀ ਰੁਪਏ ਦਾ ਇੱਕ ਜੀ ਬੀ, ਉਨੱਤੀ ਰੁਪਏ ਦਾ ਦੋ ਜੀ ਬੀ ਜਿਹੜਾ ਤੁਹਾਨੂੰ ਮਿਲਦਾ ਆ ਉਹ ਤੁਹਾਨੂੰ ਵਨ ਦਿਨ ਵਾਸਤੇ ਹੀ ਜਿਹੜਾ ਆ ਵਰਤਣਾ ਪਏਗਾ। ਉਹਨੂੰ ਤੁਸੀਂ ਆਪਣੇ ਵੈਧਤਾ ਪਲਾਨ ਦੇ ਮੁਤਾਬਕ ਨਹੀਂ ਵਰਤ ਸਕਦੇ, ਕਿਉਂਕਿ ਵੈਧਤਾ ਪਲਾਨ ਜਿਹੜਾ ਆ ਉਹ ਸਿਰਫ ਦਸ ਰੁਪਏ 'ਚ ਹੋ ਗਿਆ ਆ। ਪਰ ਉਹਦੇ ਨਾਲ ਜਿਹੜੇ ਇਹ ਪਲਾਨ ਨੇ, ਜਿਹੜੇ ਜੀ ਬੀ ਵਾਲੇ ਪਲਾਨ ਨੇ, ਛੋਟੇ ਪਲਾਨ ਸੀ, ਉਹਨਾਂ ਦੀ ਵੈਧਤਾ ਜਿਹੜੀ ਉਹ ਸਿਰਫ ਇੱਕ ਇੱਕ ਦਿਨ ਦੀ ਕਰ ਦਿੱਤੀ ਗਈ ਹੈ। ਉਹ ਹੁਣ ਤੁਹਾਡੀ ਜਿਹੜੀ ਵੈਧਤਾ ਆ ਉਹਦੇ ਮੁਤਾਬਕ ਨਹੀਂ ਚੱਲਣਗੇ। ਇਹ ਜਦੋਂ ਵੀ ਤੁਸੀਂ ਜਿਹੜਾ ਆ ਬੂਸਟਰ, ਇਹਨੂੰ ਆਪਾਂ ਕਹਿ ਦਿੰਦੇ ਹਾਂ ਡਾਟਾ ਬੂਸਟਰ, ਉੱਨੀ ਰੁਪਏ ਦਾ ਤੇ ਉਨੱਤੀ ਰੁਪਏ ਦਾ ਜਿਹੜਾ ਡਾਟਾ ਬੂਸਟਰ ਪਲਾਨ ਸੀ ਉਹਦੀ ਵੈਧਤਾ ਜਿਹੜੀ ਏ ਉਹ ਘਟਾ ਕੇ ਸਿਰਫ ਇੱਕ ਦਿਨ ਕਰ ਦਿੱਤੀ ਗਈ ਹੈ। ਇੱਕ ਦਿਨ ਤੋਂ ਵੱਧ ਤੁਸੀਂ ਉਹ ਪਲਾਨ ਨੂੰ ਨਹੀਂ ਚਲਾ ਸਕਦੇ। ਇੱਕ ਦਿਨ ਤੋਂ ਬਾਅਦ ਜਿਹੜਾ ਉਹ ਪਲਾਨ ਖਤਮ ਹੋ ਜਾਵੇਗਾ। ਜੇਕਰ ਤੁਸੀਂ ਉੱਨੀ ਰੁਪਏ ਦਾ ਇੱਕ ਜੀ ਬੀ ਲਿਆ ਆ, ਇੱਕ ਜੀ ਬੀ ਦੇ ਵਿੱਚ ਸੌ ਐਮ ਬੀ ਯੂਜ਼ ਕੀਤਾ ਆ ਤੇ ਬਾਕੀ ਨਹੀਂ ਕਰਦੇ, ਤੇ ਤੁਹਾਡਾ ਸਾਰਾ ਮਿੱਟੀ ਹੋ ਜਾਣਾ ਇੱਕ ਦਿਨ ਦੇ ਵਿੱਚ ਵਿੱਚ, ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹ ਜਿਹੜਾ ਖਤਮ ਹੋ ਜਾਏਗਾ। ਉਨੱਤੀ ਰੁਪਏ ਦਾ ਦੋ ਜੀ ਬੀ ਲੈਂਦੇ ਹੋ ਤੁਸੀਂ, ਉਹਦੇ ਵਿੱਚ ਪੰਜ ਸੌ ਐਮ ਬੀ ਯੂਜ਼ ਕੀਤਾ, ਬਾਕੀ ਜਿਹੜਾ ਤੁਹਾਡਾ ਪਿਆ ਹੋਇਆ ਡਾਟਾ ਆ ਉਹ ਵੀ ਮਿੱਟੀ ਹੋ ਜਾਏਗਾ ਉਸੇ ਦਿਨ ਹੀ, ਜੇਕਰ ਤੁਸੀਂ ਉਹਨੂੰ ਯੂਜ਼ ਨਹੀਂ ਕਰਦੇ ਤਾਂ, ਕਿਉਂਕਿ ਉਹਦੀ ਵੈਧਤਾ ਸਿਰਫ ਤੇ ਸਿਰਫ ਚੌਵੀ ਘੰਟੇ, ਮਤਲਬ ਇੱਕ ਦਿਨ ਦੀ ਹੀ ਰਹਿ ਗਈ ਹੈ, ਨਾ ਕਿ ਤੁਹਾਡੀ ਲਾਈਫ ਟਾਈਮ ਜਾਂ ਜਿਹੜੀ ਵੈਧਤਾ ਦੀ ਜਿਹੜੀ ਤਰੀਕ ਆ ਉਹਦੇ ਮੁਤਾਬਕ। ਬਾਕੀ ਨੰਬਰ ਨੂੰ ਚਾਲੂ ਰੱਖਣ ਵਾਸਤੇ, ਇਨਕਮਿੰਗਸ ਵਾਸਤੇ ਜਿਹੜਾ ਆ ਉਹ ਪਲਾਨ ਛੋਟਾ ਹੋ ਗਿਆ ਆ। ਤੁਸੀਂ ਜਿਹੜਾ ਆ ਇੱਕ ਸਾਲ ਦੀ ਵੈਧਤਾ ਜਿਹੜੀ ਉਹ ਦਸ ਰੁਪਏ ਦੇ ਰੀਚਾਰਜ ਨਾਲ ਕਰ ਸਕਦੇ ਹੋ। Jio ਨੇ ਇਹ ਬਹੁਤ ਜ਼ਿਆਦਾ ਵੱਡਾ ਜਿਹੜਾ ਝਟਕਾ ਦਿੱਤਾ ਹੈ ਕਿ ਬੂਸਟਰ ਪਲਾਨ ਦੇ ਵਿੱਚ ਇੱਕਦਮ ਚੇਂਜਸ ਕਰਕੇ ਉਹਦੀ ਵੈਧਤਾ ਨੂੰ ਖਤਮ ਕਰ ਦਿੱਤਾ ਆ। ਉਹਦੀ ਵੈਧਤਾ ਜਿਹੜੀ ਹੈ ਸਿਰਫ ਇੱਕ ਦਿਨ ਦੀ ਰਹਿ ਗਈ। ਭਾਵੇਂ ਤੁਸੀਂ ਉੱਨੀ ਦਾ ਕਰਾਉਂਦੇ ਹੋ, ਭਾਵੇਂ ਤੁਸੀਂ ਉਨੱਤੀ ਦਾ ਕਰਾਉਂਦੇ ਹੋ, ਬੂਸਟਰ ਪਲਾਨ ਦੇ ਵਿੱਚ ਇਹ ਚੇਂਜਸ ਆਈਆਂ ਨੇ। ਇਹ Jio ਨੇ ਛੋਟਾ ਜਿਹਾ ਜਿਹੜਾ ਝਟਕਾ ਦਿੱਤਾ ਆ। ਜਿੱਥੇ ਪਲਾਨ ਚੇਂਜ ਹੋਣ ਦੇ ਨਾਲ ਫਾਇਦੇ ਹੁੰਦੇ ਨੇ, ਉੱਥੇ ਪਲਾਨ ਚੇਂਜ ਹੋਣ ਦੇ ਨਾਲ ਜਿਹੜੇ ਨੇ ਕਈ ਤਰ੍ਹਾਂ ਦੇ ਨੁਕਸਾਨ ਵੀ ਹੁੰਦੇ ਨੇ। ਤੁਸੀਂ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਨੁਕਸਾਨ ਲੱਗਿਆ, ਫਾਇਦਾ ਲੱਗਿਆ, ਤੁਹਾਨੂੰ Jio ਦਾ ਕਿਵੇਂ ਦਾ ਲੱਗਿਆ। ਜੇਕਰ Jio ਦੇ ਵਿੱਚੋਂ ਤੁਸੀਂ ਤੇ ਤੁਸੀਂ ਕੀ ਕਹਿਣਾ ਚਾਹੋਗੇ Jio ਬਾਰੇ, Jio ਦੀ ਸਰਵਿਸ ਬਾਰੇ, ਆਪਣਾ ਕਮੈਂਟ ਜ਼ਰੂਰ ਦੱਸ ਕਰਕੇ ਸਾਡੇ ਨਾਲ ਰਾਬਤਾ ਕਰਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਇਨਫੋਰਮੇਸ਼ਨ ਦੇ ਵਿੱਚ। ਫਿਰ ਤੋਂ ਤੁਹਾਨੂੰ ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ।